ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਇੱਕ ਹੋਰ ਨਵਾਂ ਡਿਜ਼ਾਈਨ ਲੈ ਕੇ ਆਏ ਹਾਂ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹੋ, ਕੋਟੀ, ਸਵੈਟਰ, ਜੈਕਟ ਤੇ। ਤੇ ਇਹਦੀ ਆਪਾਂ ਇੱਕ ਸਿਲਾਈ ਉਲਟੀ ਤੇ ਇੱਕ ਇੱਧਰੋਂ ਉਲਟੇ ਪਾਸੇ ਵੀ ਉਲਟੀ ਕੱਢ ਲਈ, ਸਿੱਧੇ ਪਾਸੇ ਵੀ ਉਲਟੀ। ਬਾਰਡਰ ਤੁਸੀਂ ਆਪਦੀ ਪਸੰਦ ਦਾ ਕਿਹੋ ਜਿਹਾ ਵੀ ਬਣਾਓ। ਤੇ ਇਹਦੇ ਕੁੰਡੇ ਆਪਾਂ ਛੇ ਛੇ ਕੁੰਡਿਆਂ ਦੇ ਹਿਸਾਬ ਨਾਲ ਪਾਉਣੇ ਆ ਤੇ ਚਾਰ ਕੁੰਡੇ ਆਪਾਂ ਵੱਧ ਰੱਖਣੇ ਆ, ਦੋ ਕੁੰਡੇ ਡਿਜ਼ਾਈਨ ਸੈੱਟ ਕਰਨ ਖਾਤਰ ਤੇ ਇੱਕ ਕੁੰਡਾ ਇਸ ਪਾਸੇ ਵੱਧ ਰੱਖਣਾ, ਇੱਕ ਉਸ ਪਾਸੇ। ਇੱਕ ਕੁੰਡਾ ਸਿੱਧਾ ਬੁਣ ਲਿਆ, ਹੁਣ ਦੋ ਕੁੰਡੇ ਉਲਟੇ ਬੁਣਨੇ ਆਪਾਂ। ਬਹੁਤ ਹੀ ਸੌਖਾ ਡਿਜ਼ਾਈਨ ਹੈ। ਹੁਣ ਆਪਾਂ ਦੋ ਕੁੰਡੇ ਸਿੱਧੇ ਪਾਸੇ ਸਿਲਾਈ ਪਾਉਣੀ ਹੈ। ਦੋ ਕੁੰਡਿਆਂ 'ਚ ਇੱਕ ਕੁੰ ਦੋਨੇ ਕੁੰਡੇ ਬੁਣ ਲੈਣੇ ਆ ਦੇਖੋ, ਤੇ ਫਿਰ ਆਪਾਂ ਇੱਕ ਕੁੰਡਾ ਮੂਹਰਲਾ ਬੁਣ ਲੈਣਾ। ਦੋ ਦੇ ਆਪਾਂ ਦੋ ਹੀ ਬਣਾਉਣੇ ਆ। ਦੇਖੋ, ਸਿੱਧੇ ਪਾਸੇ ਸਿਲਾਈ ਪਾ ਕੇ ਦੋਨੇ ਕੁੰਡੇ ਬੁਣ ਲੈਣੇ, ਫਿਰ ਇੱਕ ਆਹ ਛੱਡ ਦੇਣਾ, ਇਸ ਕੁੰਡੇ ਨੂੰ ਬੁਣ ਲੈਣਾ। ਹੁਣ ਆਪਾਂ ਦੋ ਕੁੰਡੇ ਉਲਟੇ ਬੁਣਨੇ ਆ। ਫਿਰ ਫਿਰ ਆਪਾਂ ਉਹੀ ਰਿਪੀਟ ਕਰਨਾ, ਸਾਰੀ ਸਿਲਾਈ 'ਚ ਆਪਾਂ ਇਹੀ ਰਿਪੀਟ ਕਰਨਾ। ਵੀਡੀਓ ਨੂੰ ਵੇਖਣ ਤੱਕ ਚੈਨਲ ਨੂੰ ਕਰਿਓ ਸਬਸਕ੍ਰਾਈਬ, ਘੰਟੀ ਬਟਨ ਜ਼ਰੂਰ ਦਬਾਇਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਹੋ ਜਿਹੀ ਲੱਗੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇੱਕ ਬੁਣ ਲਿਆ ਤੇ ਹੁਣ ਫਿਰ ਆਪਾਂ ਦੋਨੇ ਇਹ ਮੂਹਰਲੇ ਪਾਸੇ ਸਿਲਾਈ ਪਾ ਕੇ ਦੋਨਾਂ ਕੁੰਡਿਆਂ 'ਚ ਦੇਖੋ, ਇੱਕ ਵਾਰੀ ਇੱਕ ਦੋਨੇ ਬੁਣ ਲਏ, ਫਿਰ ਆਪਾਂ ਇੱਕ ਕੁੰਡਾ ਛੱਡ ਕੇ ਤੇ ਇੱਕ ਨੂੰ ਦੁਬਾਰਾ ਫਿਰ ਬੁਣ ਲਿਆ। ਆਪਣੇ ਦੋ ਦੇ ਦੋ ਹੀ ਇਹ ਕੁੰਡੇ ਰਹਿਣਗੇ, ਦੋ ਕੁੰਡੇ ਉਲਟੇ। ਦੋ ਡਿਜ਼ਾਈਨ ਬਣ ਗਏ ਆਪਣੇ। ਹੁਣ ਤੀਜਾ ਡਿਜ਼ਾਈਨ ਬਣਦਾ ਆਪਾਂ, ਤਿੰਨ ਡਿਜ਼ਾਈਨ ਹੋ ਗਏ ਇਹ। ਦੋ ਕੁੰਡੇ ਬੁਣ ਲਏ, ਹੁਣ ਇੱਕ ਕੁੰਡਾ ਬੁਣ ਲੈਂਦੇ ਹਾਂ। ਦੋ ਦੇ ਦੋ ਕੁੰਡੇ ਹੀ ਬਣਨਗੇ। ਫਿਰ ਫਿਰ ਆਪਾਂ ਇਹ ਦੋ ਕੁੰਡੇ ਬੁਣ ਲੈਂਦੇ ਹਾਂ ਦੇਖੋ, ਤੇ ਦੋ ਕੁੰਡੇ ਉਲਟੇ ਲਾਸਟ 'ਚ ਫਿਰ, ਤੇ ਇੱਕ ਕੁੰਡਾ ਜਿਹੜਾ ਆਪਾਂ ਸਿੱਧਾ ਵੱਧ ਰੱਖਿਆ, ਉਹ ਇੱਕ ਇੱਧਰਲੇ ਪਾਸੇ, ਇੱਕ ਇੱਧਰ। ਹੁਣ ਆਪਣੀ ਦੂਜੀ ਸਿਲਾਈ ਆ ਗਈ ਉਲਟੇ ਪਾਸੇ। ਚਾਰ ਸਿਲਾਈਆਂ ਦਾ ਹੀ ਡਿਜ਼ਾਈਨ ਡਿਜ਼ਾਈਨ ਆਪਣਾ ਸਿੱਧੇ ਪਾਸੇ ਬਣੂਗਾ, ਉਲਟੇ ਪਾਸੇ ਤਾਂ ਜਿਵੇਂ ਦੇ ਕੁੰਡੇ ਉਵੇਂ ਪੈਣਗੇ। ਦੋ ਸਿੱਧੇ ਜਿਹੜੇ ਆਪਾਂ ਸਿੱਧੇ ਪਾਸੇ ਉਲਟੇ ਬੁਣੇ ਸੀ, ਉਹ ਸਿੱਧੇ ਬਣਨਗੇ, ਚਾਰ ਕੁੰਡੇ ਆਪਣੇ ਉਲਟੇ ਬਣਨਗੇ। ਦੋ ਸਿੱਧੇ, ਇੱਕ ਉਲਟਾ, ਦੋ ਸਿੱਧੇ ਤੇ ਚਾਰ ਉਲਟੇ, ਫਿਰ ਦੋ ਸਿੱਧੇ, ਫਿਰ ਚਾਰ ਉਲਟੇ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਸਾਡਾ ਚੈਨਲ ਸਬਸਕ੍ਰਾਈਬ ਬਿਲਕੁਲ ਨਹੀਂ ਹੋ ਰਿਹਾ ਤੇ ਨਾ ਹੀ ਇਹ ਵੀਡੀਓ ਲਾਈਕ ਹੁੰਦੀ ਹੈ ਸਾਡੀ।
ਅਸੀਂ ਵੀ ਯਾਰ ਕੋਈ ਮਿਹਨਤ ਕਰਦੇ ਹਾਂ। ਚਾਰ ਕੁੰਡੇ ਉਲਟੇ। ਵੀਡੀਓ ਬਣਾਉਣੇ ਆ ਆਪਦੀ ਹੱਥਾਂ ਦੀ ਮਿਹਨਤ ਨਾਲ ਅਸੀਂ, ਅਤੇ ਤੁਸੀਂ ਸਬਸਕ੍ਰਾਈਬ ਤਾਂ ਕਰੋ ਅਤੇ ਵੀਡੀਓ ਨੂੰ ਲਾਈਕ ਤਾਂ ਜ਼ਰੂਰ ਕਰੋ ਅਤੇ ਵੇਖੋ ਤਾਂ ਸਹੀ ਵੀਡੀਓ ਨੂੰ। ਹੁਣ ਆਪਣੀ ਤੀਜੀ ਸਿਲਾਈ ਹੈ, ਪਹਿਲਾ ਕੁੰਡਾ ਸਿੱਧਾ, ਅਸੀਂ ਇੰਨੀਆਂ ਵੀਡੀਓ ਪਾਤੀਆਂ ਚੈਨਲ 'ਤੇ, ਕੋਈ ਵੀਡੀਓ ਨਹੀਂ ਚੱਲਦੀ ਗੀ ਸਾਡੀ। ਦੇਖੋ, ਇਹ ਦੋ ਕੁੰਡੇ ਬੁਣੇ ਸੀ ਪਹਿਲਾਂ ਆਪਾਂ ਇਕੱਠੇ, ਹੁਣ ਇਹ ਚਾਰ ਕੁੰਡੇ ਆ ਅਤੇ ਚਾਰਾਂ ਕੁੰਡਿਆਂ 'ਚ ਪਹਿਲਾ ਕੁੰਡਾ ਆਪਾਂ ਸਿੱਧਾ ਬੁਣ ਲੈਣਾ ਦੇਖੋ। ਅਤੇ ਹੁਣ ਆਹ ਜਿਹੜਾ ਦੋ ਕੁੰਡਿਆਂ ਦਾ ਆਪਾਂ ਸਿੱਧੇ ਪਾਸੇ ਸਿਲਾਈ ਪਾ ਕੇ ਇੱਕ ਬੁਣ ਬਣਾ ਲਿਆ ਅਤੇ ਫਿਰ ਇੱਕ ਬਣਾ ਲਿਆ ਅਤੇ ਫਿਰ ਇੱਕ ਆਪਾਂ ਇਹ ਸਿੱਧਾ ਬੁਣ ਦੇਣਾ। ਇਹ ਚਾਰੇ ਕੁੰਡੇ ਪਹਿਲਾਂ ਆਪਾਂ ਦੋ ਵਾਰੀ ਇਹ ਦੋ ਕੁੰਡੇ ਬੁਣੇ ਸੀਗੇ, ਹੁਣ ਆਪਾਂ ਇਹ ਸਿੱਧਾ ਬੁਣਿਆ, ਇਹ 'ਤੇ ਆਪਾਂ ਡਿਜ਼ਾਈਨ ਬਣਾਇਆ, ਇਹ ਸਿੱਧਾ ਬੁਣਿਆ। ਹੁਣ ਇਹ ਸਿਲਾਈ ਸਾਰੀ ਐਂ ਰਿਪੀਟ ਹੋਊਗੀ ਆਪਣੀ। ਦੂਜੇ ਪਾਸੇ ਧਾਗਾ ਕਰਾਂਗੇ। ਚਾਰ ਕੁੰਡੇ ਪਹਿਲਾਂ ਆਪਾਂ ਦੋ ਦੋ ਬੁਣੇ ਸੀ, ਹੁਣ ਆਪਾਂ ਇੱਕ ਕੁੰਡਾ ਸਿੱਧਾ ਬੁਣਾਂਗੇ ਅਤੇ ਹੁਣ ਇਹ ਦੋ ਬੁਣਾਂਗੇ ਆਪਾਂ ਜਿਹੜੇ ਵਿਚਾਲੜੇ ਕੁੰਡੇ ਦੇ ਬੁਣ ਲਾਂਗੇ। ਦੂਜੇ ਪਾਸੇ ਧਾਗਾ ਕਰਾਂਗੇ, ਇੱਕ ਕੁੰਡਾ ਸਿੱਧਾ ਅਤੇ ਦੋ ਨੂੰ ਆਪਾਂ ਬੁਣਾਂਗੇ। ਇੱਕ ਕੁੰਡਾ ਸਿੱਧਾ, ਦੋ ਕੁੰਡੇ ਉਲਟੇ। ਹੁਣ ਆਪਣੀ ਚੌਥੀ ਸਿਲਾਈ ਆ ਗਈ, ਤੀਜੀ ਸਿਲਾਈ ਆਪਣੀ ਪੂਰੀ ਹੋ ਗਈ। ਦੇਖੋ, ਡਿਜ਼ਾਈਨ ਆਪਣਾ ਬਣਨਾ ਸ਼ੁਰੂ ਹੋ ਗਿਆ। ਦੇਖੋ, ਚੌਥੀ ਸਿਲਾਈ ਹੋ ਗਈ, ਕੁੰਡਾ ਉਲਟਾ। ਇਹ ਦੂਜੀ ਸਿਲਾਈ ਵਾਂਗੂ ਹੀ ਪਊਗੀ ਜਿਹੜੀ ਆਪਾਂ ਪਹਿਲੀ ਬੁਣੀ ਸੀ, ਫਿਰ ਦੂਜੀ ਬੁਣੀ ਉਲਟੇ ਪਾਸਿਓਂ, ਦੋ ਸਿੱਧੇ ਚਾਰ ਉਲਟੇ, ਦੋ ਸਿੱਧੇ ਚਾਰ ਉਲਟੇ, ਐਂ ਬਣਾਉਣੀ ਹੈ। ਦੋ, ਤਿੰਨ, ਚਾਰ। ਇਹ ਸਿਲਾਈ ਆਪਾਂ ਬਣਾ ਲੈਂਦੇ ਹਾਂ। ਲਓ ਜੀ, ਆਪਣਾ ਇਹ ਚਾਰ ਸਿਲਾਈਆਂ 'ਚ ਡਿਜ਼ਾਈਨ ਹੋ ਗਿਆ ਪੂਰਾ। ਹੁਣ ਆਪਣਾ ਅਗਲਾ ਤੁਹਾਨੂੰ ਇਹ ਜਿਹੜੀ ਆਪਾਂ ਪਹਿਲੀ ਸਿਲਾਈ ਪਾਈ ਸੀ, ਉਹੀ ਸਿਲਾਈ ਫਿਰ ਸ਼ੁਰੂ ਹੋਊਗੀ।
ਇੱਕ ਸਿਲਾਈ ਪਹਿਲੀ ਸਿਲਾਈ ਤਰ੍ਹਾਂ ਪਿਆ ਕਰੂਗੀ ਅਤੇ ਤੀਜੀ ਸਿਲਾਈ ਆਪਣੀ ਜਿਵੇਂ ਆਪਣੀ ਤੀਜੀ ਸਿਲਾਈ ਪਾਈ ਹੈ, ਇੱਕ ਉਵੇਂ ਪਿਆ ਕਰੂਗੀ। ਪਹਿਲਾਂ ਸਿੱਧੇ ਪਾਸੋਂ ਜਿਵੇਂ ਸਿਲਾਈ ਪਾਈ ਉਵੇਂ ਪਊਗੀ। ਦੇਖੋ ਹੁਣ ਆਪਾਂ ਦੋ ਕੁੰਡੇ ਉਲਟੇ ਬੁਣ ਲਏ, ਇੱਕ ਸਿੱਧਾ, ਦੋ ਉਲਟੇ, ਅਤੇ ਹੁਣ ਆਪਾਂ ਇਹ ਦੋ ਨੂੰ ਮੂਹਰਲੇ ਪਾਸੋਂ ਸਿਲਾਈ ਪਾ ਕੇ ਦੋਨਾਂ ਕੁੰਡਿਆਂ 'ਚ ਇੱਕ ਵਾਰੀ ਬੁਣ ਲਿਆ। ਇਹ ਕੁੰਡਾ ਛੱਡ ਕੇ ਮੂਹਰਲੇ ਕੁੰਡੇ ਨੂੰ ਆਪਾਂ ਇੱਕ ਵਾਰੀ ਫਿਰ ਬੁਣ ਲਿਆ। ਇੱਕ ਸਿਲਾਈ ਹੋ, ਇੱਕ ਕੁੰਡਾ ਹੋ ਗਿਆ, ਇੱਕ ਵਾਰੀ ਬੁਣਿਆ ਗਿਆ। ਹੁਣ ਆਪਣਾ ਦੋ ਕੁੰਡਿਆਂ 'ਚ ਸਿਲਾਈ ਪਾ ਕੇ ਮੂਹਰਲੇ ਪਾਸੇ ਬੁਣ ਲਿਆ। ਹੁਣ ਆਪਾਂ ਮੂਹਰਲਾ ਕੁੰਡਾ ਫਿਰ ਇੱਕ ਵਾਰੀ ਬੁਣ ਲਿਆ। ਇਹ ਦੋ ਵਾਰੀ ਬੁਣ ਲਿਆ। ਪਹਿਲੀ ਸਿਲਾਈ 'ਚ ਵੀ ਆਪਾਂ ਐਂ ਬੁਣਿਆ ਸੀ, ਦੂਜੀ 'ਚ ਇੱਕ ਵਾਰੀ ਬੁਣਿਆ ਸੀ। ਹੁਣ ਇੱਕ ਵਾਰੀ ਤਾਂ ਇਸ ਤਰੀਕੇ ਨਾਲ ਸਿਲਾਈ ਪਊਗੀ, ਇੱਕ ਵਾਰੀ ਇਸ ਤਰੀਕੇ ਨਾਲ। ਇਹ ਸਾਰੀ ਸਿਲਾਈ ਐਂ ਪਊਗੀ। ਦੋ ਕੁੰਡੇ ਉਲਟੇ। ਜਿਹੜੀਆਂ ਆਪਾਂ ਚਾਰ ਸਿਲਾਈਆਂ ਪਾਤੀਆਂ ਸਾਰੀ ਕੋਟੀ ਸਵੈਟਰ 'ਚ ਉਸੇ ਤਰ੍ਹਾਂ ਹੀ ਬਣੂਗੀ। ਦੋ ਕੁੰਡੇ ਫਿਰ ਸਿੱਧੇ ਪਾਸੇ ਸਿਲਾਈ ਪਾ ਕੇ, ਦੋ ਕੁੰਡੇ ਉਲਟੇ, ਸਿੱਧੇ ਪਾਸੇ ਸਿਲਾਈ ਪਾ ਕੇ, ਦੋ ਕੁੰਡੇ ਫਿਰ ਉਲਟੇ। ਸਾਰੀਆਂ ਸਿਲਾਈਆਂ ਹੀ ਪੈਣਗੀਆਂ। ਪਹਿਲੀ ਸਿਲਾਈ ਪਈ ਜਿਵੇਂ, ਫਿਰ ਇੱਕ ਉਲਟੇ ਪਾਸੇ ਬਣੀ, ਫਿਰ ਸਿੱਧੇ ਪਾਸਿਓਂ, ਫਿਰ ਪਈ ਜਿਹੜੀ ਸਿਲਾਈ ਉਹ ਪਊਗੀ। ਪਹਿਲੀ ਅਤੇ ਤੀਜੀ ਸਿਲਾਈ ਵਾਂਗੂ ਪਾਈ ਹੈ ਜਿਵੇਂ ਉਵੇਂ ਪਾਈ ਜਾਣੀ ਹੈ। ਆਪਾਂ ਹੁਣ ਪਹਿਲੀ ਸਿਲਾਈ ਪਾ ਲਈ ਅਤੇ ਹੁਣ ਇਹ ਕੁਛ ਇਸ ਤਰੀਕੇ ਦਾ ਬਣ ਕੇ ਆਊਗਾ। ਤੁਸੀਂ ਇਸੇ ਤਰ੍ਹਾਂ ਹੀ ਬਣਾਉਂਦੇ ਜਾਇਓ ਅਤੇ ਡਿਜ਼ਾਈਨ ਤੁਹਾਡਾ ਕੁਛ ਇਸ ਤਰੀਕੇ ਦਾ ਬਣ ਕੇ ਆਊਗਾ। ਦੇਖੋ ਐਂ ਬਣਦਾ ਜਾਊਗਾ। ਉਹ ਥੋੜ੍ਹਾ ਜਿਹਾ ਗ੍ਰੇ ਕਲਰ ਹੈ, ਉਹ ਦਿਖਦਾ ਘੱਟ ਹੈ ਥੋੜ੍ਹਾ ਜਿਹਾ। ਦੇਖੋ ਇਸ ਤਰੀਕੇ ਦਾ ਉਵੇਂ ਹੀ ਰਿਪੀਟ ਕਰਦੇ ਜਾਇਓ, ਜਿਵੇਂ ਪਹਿਲੀ ਸਿਲਾਈ ਪਾਈ, ਫਿਰ ਇਹ ਦੂਜੀ ਉਲਟੇ ਪਾਸੇ ਪਾਈ, ਤੀਜੀ ਪਾਈ, ਇਹ ਇੱਕ ਵਾਰੀ ਦੋ 'ਚ ਪਾਇਆ ਪਹਿਲਾ ਅਤੇ ਇੱਧਰਲਾ ਪਹਿਲਾ ਵੀ ਸਿੱਧਾ ਬਣਿਆ, ਇੱਧਰਲਾ ਵੀ। ਫਿਰ ਜਦੋਂ ਆਪਾਂ ਚੌ ਪੰਜਵੀਂ ਸਿਲਾਈ ਪਾਈ, ਉਦੋਂ ਦੋਨਾਂ 'ਚ ਡਿਜ਼ਾਈਨ ਬਣਾਇਆ। ਫਿਰ ਛੇਵੀਂ ਸਿਲਾਈ ਵੇਲੇ ਪਹਿਲਾ ਸਿੱਧਾ ਬਣਾਇਆ, ਦੋ 'ਤੇ ਡਿਜ਼ਾਈਨ ਬਣਾਇਆ, ਫਿਰ ਇਹ ਸਿੱਧਾ ਬਣਿਆ। ਇਸੇ ਤਰ੍ਹਾਂ ਰਿਪੀਟ ਕਰਦੇ ਜਾਇਓ, ਤੁਹਾਡਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਊਗਾ। ਜੇ ਨਾ ਵੀ ਸਮਝ ਆਵੇ ਤਾਂ ਕਮੈਂਟ ਕਰਕੇ ਪੁੱਛ ਸਕਦੇ ਹੋ। ਇਹ ਬਹੁਤ ਸੋਹਣਾ ਡਿਜ਼ਾਈਨ ਹੈ। ਇਹ 'ਚ ਇਸ ਤਰੀਕੇ ਨਾਲ ਨਹੀਂ ਪਤਾ ਲੱਗਦਾ ਵੀ ਇਹ ਕਿਸ ਤਰੀਕੇ ਨਾਲ ਡਿਜ਼ਾਈਨ ਬਣਾਇਆ ਹੋਇਆ।
ਅਤੇ ਸਾਡੀ ਵੀਡੀਓ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਇਹ ਡਿਜਾਈਨ ਕਿਹੋ ਜਿਹਾ ਲੱਗਿਆ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।